ਸ਼ੁਕਰਾਨਾ ਧਰਤੀ ਮਾਤਾ ਦਾ ਜੋ ਸਾਨੂੰ ਸਭ ਨੂੰ ਚੁੱਕੀ ਫਿਰਦੀ ਹੈ। ਧਰਤੀ ਨਾ ਹੁੰਦੀ, ਤੂੰ ਨਾ ਹੁੰਦਾ, ਮੈਂ ਨਾ ਹੁੰਦੀ, ਪਿਓ ਨਾ ਹੁੰਦਾ, ਮਾਂ ਨਾ ਹੁੰਦੀ, ਬੈਠਣ ਲਈ ਕੋਈ ਥਾਂ ਨਾ ਹੁੰਦੀ, ਪਾਣੀ ਨਾ ਹੁੰਦਾ, ਬਾਰਿਸ਼ ਨਾ ਹੁੰਦੀ, ਖਾਣ ਲਈ ਕੋਈ ਫਸਲ ਨਾ ਹੁੰਦੀ, ਜੀਵ ਜੰਤੂ ਪਸ਼ੂ ਪੰਛੀ ਨਾਲੇ ਮਨੁੱਖੀ ਨਸਲ ਨਾ ਹੁੰਦੀ। ਸ਼ੁਕਰਾਨਾ ਧਰਤੀ ਮਾਤਾ ਦਾ ਜੋ ਸਾਨੂੰ ਸਭ ਨੂੰ ਚੁੱਕੀ ਫਿਰਦੀ ਹੈ। ਹਾਂਜੀ, ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ। ਅਸੀਂ ਐਂਡ ਤੁਸੀਂ ਟੀਵੀ ਦੇਖ ਰਹੇ ਦਰਸ਼ਕਾਂ ਦਾ ਜੀ ਆਇਆਂ ਦਰਸ਼ਕਾਂ ਨੂੰ। ਸੋ ਅੱਜ ਆਪਾਂ ਗੱਲ ਕਰਾਂਗੇ ਜੀ ਪੁਰਾਣੇ ਸੱਭਿਆਚਾਰ ਦੀ। ਪੁਰਾਣੇ ਸੱਭਿਆਚਾਰ ਜਿਹੜਾ ਸੀ ਸਾਡੇ ਬਜ਼ੁਰਗਾਂ ਨੇ ਬੜਾ ਸੰਭਾਲ ਕੇ ਰੱਖਿਆ ਹੋਇਆ ਸੀ, ਜਿਹਦੇ ਵਿੱਚ ਪਸ਼ੂ ਪੰਛੀ ਦੇ ਨਾਲ ਨਾਲ ਮਨੁੱਖਾਂ ਨਾਲ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਸੀਗਾ ਤੇ ਧਰਤੀ ਮਾਤਾ ਦੀ ਵੀ ਪੂਰੀ ਉਹਨਾਂ ਨੇ ਸੰਭਾਲ ਰੱਖੀ ਹੋਈ ਸੀ, ਕਿਉਂਕਿ ਖੁੱਲੇ ਖੁੱਲੇ ਵਿਹੜੇ ਹੁੰਦੇ ਸੀ, ਲਿਪਦੇ ਹੁੰਦੇ ਸੀ ਚਾਈ ਚਾਈ। ਜਦੋਂ ਘਰ ਦੀਆਂ ਸੁਹਾਣੀਆਂ ਲਿਪਦੀਆਂ, ਮਤਲਬ ਮਹੀਨੇ ਮਹੀਨੇ ਬਾਅਦ ਲਿਪਦੀਆਂ ਹੁੰਦੀਆਂ ਸੀ ਕਿਤੇ ਜਾ ਕੇ ਗੋਹੇ ਦਾ ਤੇ ਗੋਬਰ ਦਾ ਲੇਪ ਕਰਨਾ। ਪਰ ਅੱਜ ਕੱਲ੍ਹ ਦੀਆਂ ਮੁਟਿਆਰਾਂ ਨੂੰ ਤਾਂ ਇਹਨਾਂ ਗੱਲਾਂ ਬਾਰੇ ਨਹੀਂ ਪਤਾ ਹੋਵੇਗਾ ਤੇ ਨਾ ਹੀ ਉਹਨਾਂ ਨੂੰ ਅੱਜ ਕੱਲ੍ਹ ਸ਼ਾਇਦ ਗੋਬਰ ਤੇ ਗੋਹੇ ਦਾ ਲੇਪ ਚੰਗਾ ਲੱਗੇ। ਮੂੰਹ ਤੇ ਲਾਉਣ ਲਈ ਕੁਝ ਵੀ ਉਹਨਾਂ ਨੂੰ ਚੰਗਾ ਲੱਗ ਸਕਦਾ ਆ, ਪਰ ਗੋਬਰ ਦੇ ਵਿੱਚੋਂ ਜਿੱਦਾਂ ਕਹਿ ਲਓ ਗੋਹੇ ਵਿੱਚੋਂ ਉਹਨਾਂ ਨੂੰ ਸਮੈਲ ਆਉਂਦੀ ਆ ਤੇ ਮਿੱਟੀ ਉਹਨਾਂ ਨੂੰ ਚੰਗੀ ਨਹੀਂ ਲੱਗਦੀ। ਪਰ ਪਹਿਲਾਂ ਇਦਾਂ ਦਾ ਕੁਝ ਨਹੀਂ ਹੁੰਦਾ ਸੀ। ਪਹਿਲਾਂ ਜਿਹੜੀਆਂ ਘਰ ਦੀਆਂ ਔਰਤਾਂ ਹੁੰਦੀਆਂ ਸੀ, ਘਰ ਨੂੰ ਸਵਰਗ ਵਾਂਗ ਲਿਸ਼ਕਾ ਕੇ ਰੱਖਦੀਆਂ ਸੀ। ਭਾਵੇਂ ਵਿਹੜੇ ਕੱਚੇ ਹੁੰਦੇ ਸੀ, ਘਰ ਵੀ ਕੱਚੇ ਹੁੰਦੇ ਸੀ, ਪਰ ਉਦੋਂ ਦਿਲ ਬੜੇ ਅੱਛੇ ਹੁੰਦੇ ਸੀ। ਲੋ ਇੱਕ ਵਿਹੜੇ ਦੇ ਵਿੱਚ ਮਤਲਬ ਚਾਰ ਚਾਰ ਪੰਜ ਪੰਜ ਜਿਹੜੀਆਂ ਕੁੜੀਆਂ ਇਕੱਠੀਆਂ ਹੋ ਜਾਂਦੀਆਂ, ਉਹਨਾਂ ਨੇ ਫੁਲਕਾਰੀਆਂ ਕੱਢਣੀਆਂ, ਜਿਹੜੇ ਮੰਜੇ ਬੁਣਨੇ ਤੇ ਇਸ ਤਰ੍ਹਾਂ ਮਤਲਬ ਕਿ ਹਾਸੀਆਂ ਖੇਡੀਆਂ ਵੀ ਕਰਨੀਆਂ, ਤੇ ਇਹ ਉਹਨਾਂ ਦਾ ਜਿਹੜਾ ਰੂਟੀਨ ਦਾ ਕੰਮ ਹੁੰਦਾ ਸੀ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਜਿਹੜੇ ਹਾਸੀਆਂ ਖੇਡੀਆਂ ਕਰਨੀਆਂ ਦਿਲ ਨੂੰ ਤੰਦਰੁਸਤ ਰੱਖਦੀਆਂ ਸੀ ਤੇ ਨਾਲੇ ਜਿਹੜਾ ਮਾਹੌਲ ਆ ਉਹ ਵੀ ਵਧੀਆ ਸਿਰਜਿਆ ਜਾਂਦਾ ਸੀ। ਪਰ ਹੁਣ ਤਾਂ ਜੇ ਗੱਲ ਕਰੀਏ ਕੁੜੀਆਂ ਦੀ ਜਾਂ ਮੁੰਡਿਆਂ ਦੀ, ਹੁਣ ਤਾਂ ਜ਼ਿਆਦਾਤਰ ਉਹ ਫੋਨ ਤੇ ਹੀ ਟਾਈਮ ਪਾਸ ਕਰ ਰਹੇ ਨੇ। ਪਰ ਫਿਰ ਮੈਂ ਗੱਲ ਕਰਾਂਗੀ ਵੀ ਅੱਜ ਦੇ ਮਾਹੌਲ ਨਾਲ ਜਿਹੜਾ ਪੁਰਾਣਾ ਅਸੀਂ ਆਪਣੇ ਬਜ਼ੁਰਗਾਂ ਤੋਂ ਸਮਾਂ ਸੁਣਿਆ ਹੋਇਆ ਆ, ਉਹ ਸਮਾਂ ਹੁਣ ਪਤਾ ਨਹੀਂ ਕਿਉਂ ਬਹੁਤ ਚੰਗਾ ਲੱਗਦਾ ਆ। ਨਾਲੇ ਜਦੋਂ ਦੀਆਂ ਅਸੀਂ ਪੰਜਾਬੀ ਕੁਝ ਫਿਲਮਾਂ ਦੇਖੀਆਂ ਨੇ, ਉਹ ਪੰਜਾਬੀ ਸੁਪਰ ਡੂਪਰ ਹਿੱਟ ਫਿਲਮਾਂ ਨੇ ਜਿਹੜੀਆਂ ਲੋਕਾਂ ਨੇ ਜਿਨ੍ਹਾਂ ਨੂੰ ਇੰਨਾ ਪਿਆਰ ਕੀਤਾ ਆ। ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜਾ ਟੈਕਨੀਕ ਅੱਜ ਦੀ ਉਹ ਸਾਡੇ ਪੁਰਾਣੇ ਸਮੇਂ ਨੂੰ ਖਾ ਗਈ ਆ। ਤੇ ਪੁਰਾਣਾ ਸਮਾਂ ਜਿਵੇਂ ਅਸੀਂ ਪਹਿਲਾਂ ਵੀ ਤੁਹਾਡੇ ਨਾਲ ਕੁਝ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ ਸੀ, ਜੇ ਕਿਸੇ ਨੇ ਨਹੀਂ ਉਹ ਪ੍ਰੋਗਰਾਮ ਦੇਖਿਆ ਤਾਂ ਪਲੀਜ਼ ਸਾਡੇ ਇਸੇ ਚੈਨਲ ਤੇ ਉਹ ਪ੍ਰੋਗਰਾਮ ਪਿਆ ਆ, ਤੁਸੀਂ ਉਸ ਪ੍ਰੋਗਰਾਮ ਨੂੰ ਵੀ ਜ਼ਰੂਰ ਦੇਖੋ। ਤੇ ਇਸੇ ਤਰ੍ਹਾਂ ਜਿਵੇਂ ਸਾਉਣ ਦਾ ਮਹੀਨਾ ਹੁਣ ਦੁਬਾਰਾ ਜਿਹੜਾ ਆਪਾਂ ਵੀ ਮਨਾਉਣ ਲੱਗ ਗਏ ਆ, ਸਾਰਾ ਜਿਹੜਾ ਪਿੰਡਾਂ ਦੇ ਵਿੱਚ ਜਗ੍ਹਾ ਜਗ੍ਹਾ ਤੋਂ ਸੋਸ਼ਲ ਮੀਡੀਆ ਨੂੰ ਕਵਰ ਕਰਨ ਵੀ ਜਾਂਦਾ ਆ ਵੀ ਉਹ ਉਸ ਪਿੰਡ ਦੀਆਂ ਤੀਆਂ ਨੇ, ਤੇ ਸ਼ਹਿਰਾਂ ਦੇ ਵਿੱਚ ਵੀ ਕਲੱਬਾਂ ਦੇ ਵਿੱਚ ਤੀਆਂ ਮਨਾਉਣ ਲੱਗ ਗਏ ਨੇ, ਪਰ ਫਿਰ ਵੀ ਉਹੋ ਜਿਹਾ ਮਾਹੌਲ ਨਹੀਂ ਸਿਰਜਿਆ ਜਾਂਦਾ ਜੋ ਪੁਰਾਣੇ ਪੰਜਾਬ ਪੰਜਾਬ ਦਾ ਸੀ, ਕਿਉਂਕਿ ਪੁਰਾਣੇ ਪੰਜਾਬ ਦੇ ਜਿਹੜੇ ਲੋਕ ਸੀ ਉਹ ਬਹੁਤ ਜ਼ਿਆਦਾ ਭੋਲੇ ਸੀ, ਦਿਲ ਦੇ ਚੰਗੇ ਸੀ, ਉਹਨਾਂ ਦਾ ਮਨੁੱਖੀ ਇਨਸਾਨਾਂ ਦੇ ਨਾਲ ਆਪਸੀ ਪਿਆਰ ਮਿਲਵਰਤਨ ਬਹੁਤ ਜ਼ਿਆਦਾ ਸੀ। ਪਰ ਅੱਜ ਕੱਲ੍ਹ ਇਹ ਸਭ ਕੁਝ ਦੇਖਣ ਨੂੰ ਨਹੀਂ ਮਿਲਦਾ, ਕਿਉਂਕਿ ਅੱਜ ਕੱਲ੍ਹ ਜਿਹੜਾ ਫੋਨ ਕਹਿ ਲਓ ਜਾਂ ਟੈਕਨੀਕ ਕਹਿ ਲਓ ਜਾਂ ਪਤਾ ਨਹੀਂ ਕਿੱਥੋਂ ਦੁਨੀਆ ਵਿੱਚ ਇੰਨੀ ਕੁ ਜਿਹੜੀ ਚਲਾਕੀ, ਜਿਹੜੀ ਨਫ਼ਰਤ ਦਾ ਬੀਜ ਜਿਹੜਾ ਬੀਜਿਆ ਗਿਆ, ਉਹ ਇੰਨਾ ਕੁ ਪੁੰਗਰ ਚੁੱਕਿਆ ਆ ਕਿ ਆਪਣੇ ਹੀ ਤਾਏ ਚਾਚਿਆਂ ਦੇ ਬੱਚਿਆਂ ਨੂੰ ਬੱਚੇ ਨਹੀਂ ਬੁਲਾਉਂਦੇ ਹੈਗੇ, ਨਾ ਹੀ ਸਮਾਂ ਦਿੰਦੇ ਨੇ ਆਪਣੇ ਬਜ਼ੁਰਗਾਂ ਨੂੰ, ਸਿਰਫ ਫੋਨ ਤੇ ਲੱਗੇ ਰਹਿੰਦੇ ਨੇ। ਜੇ ਕੋਈ ਪੇਰੈਂਟਸ ਆਪਣੇ ਬੱਚੇ ਨੂੰ ਫੋਨ ਤੋਂ ਮਨਾ ਕਰਦਾ ਆ ਕਿ ਫੋਨ ਇੰਨਾ ਨਾ ਚਲਾ, ਕੋਈ ਕੰਮ ਕਰ ਲਾ ਜਾਂ ਪੜ੍ਹਾਈ ਕਰ ਲਾ, ਤੇ ਬੱਚਾ ਅੱਗੇ ਖਾਣ ਨੂੰ ਪੈਂਦਾ ਆ। ਮਤਲਬ ਬੱਚਿਆਂ ਨੇ ਜਿਹੜਾ ਪੇਰੈਂਟਸ ਪ੍ਰਤੀ ਇੱਕ ਕਹਿ ਲਓ ਵੀ ਪਹਿਲਾਂ ਅੱਖ ਦੀ ਘੂਰ ਨਾਲ ਬੱਚਾ ਡਰ ਜਾਂਦਾ ਹੁੰਦਾ ਸੀ, ਪਰ ਹੁਣ ਉਲਟ ਹੋਇਆ ਪਿਆ ਆ। ਪੁਰਾਣਾ ਇਸੇ ਕਰਕੇ ਸੱਭਿਆਚਾਰ ਜਿਹੜਾ ਹੈਗਾ ਉਹ ਚੇਤੇ ਆਉਂਦਾ ਆ, ਕਿਉਂਕਿ ਸਾਡੇ ਬਜ਼ੁਰਗ ਹੁੰਦੇ ਸੀ, ਜਦੋਂ ਅਸੀਂ ਉਹਨਾਂ ਤੋਂ ਇੰਨਾ ਕੁ ਡਰਦੇ ਹੁੰਦੇ ਸੀ ਆਪਣੇ ਬਜ਼ੁਰਗਾਂ ਤੋਂ ਕਿ ਕੁੜੀਆਂ ਜਿਹੜੀਆਂ ਸਾਡੀਆਂ ਹੁੰਦੀਆਂ ਸੀਗੀਆਂ ਉਹ ਨੇਲ ਪੋਲਿਸ਼ ਤੱਕ ਨਹੀਂ ਲਾਉਂਦੀਆਂ ਸੀ, ਇੰਨਾ ਡਰਦੀਆਂ ਸੀ ਜੇ ਕੋਈ ਨੇਲ ਪੋਲਿਸ਼ ਲਾ ਲੈਂਦੀ ਜਾਂ ਆਪਣੇ ਨਹੁੰ ਵਧਾ ਲੈਂਦੀ ਤਾਂ ਉਹਨੇ ਮਤਲਬ ਕਿ ਆਪਣੇ ਦਾਦੇ ਸਾਹਮਣੇ ਹੱਥ ਨਾ ਕਰਨਾ, ਆਪਣੇ ਵੱਡਿਆਂ ਬਜ਼ੁਰਗਾਂ ਸਾਹਮਣੇ ਹੱਥ ਨਾ ਕਰਨਾ, ਹੱਥ ਲੁਕਾਉਂਦੇ ਰਹਿਣਾ ਵੀ ਜੇ ਕਿਤੇ ਦਾਦੇ ਨੇ ਜਾਂ ਚਾਚੇ ਨੇ, ਤਾਏ ਨੇ ਮੇਰੇ ਹੱਥਾਂ ਨੂੰ ਦੇਖ ਲਿਆ, ਮੈਨੂੰ ਝਿੜਕਾਂ ਪੈਣਗੀਆਂ। ਮਤਲਬ ਇੱਦਾਂ ਦੇ ਸਮੇਂ ਹੁੰਦੇ ਸੀ ਕਿ ਅੱਖ ਦੀ ਘੂਰ ਨਾਲ ਮੁੰਡਾ ਡਰਦਾ ਸੀ ਤੇ ਕੁੜੀ ਤਾਂ ਆਪਣੇ ਬਜ਼ੁਰਗਾਂ ਦੇ ਸਾਹਮਣੇ ਹੀ ਨਹੀਂ ਆਉਂਦੀ ਸੀ ਛੇਤੀ ਡਰਦੇ ਹੋਏ। ਤੇ ਇਸ ਤਰ੍ਹਾਂ ਜਿਹੜਾ ਪੁਰਾਣਾ ਪੰਜਾਬ ਆ ਇਹਨਾਂ ਗੱਲਾਂ ਕਰਕੇ ਹੀ ਹੁਣ ਚੇਤੇ ਆਉਂਦਾ ਆ, ਕਿਉਂਕਿ ਹੁਣ ਉਹ ਕਦਰਾਂ ਕੀਮਤਾਂ ਨਹੀਂ ਰਹੀਆਂ ਹੈਗੀਆਂ ਜਿਹੜੀਆਂ ਪਹਿਲਾਂ ਹੁੰਦੀਆਂ ਸੀ। ਬਾਕੀ ਪਹਿਲਾਂ ਕੁਛ ਇੱਦਾਂ ਦੇ ਵੀ ਸਮੇਂ ਹੁੰਦੇ ਸੀ ਵੀ ਜੇ ਮੇਰਾ ਅੱਜ ਕੰਮ ਮਤਲਬ ਬਹੁਤ ਜ਼ਿਆਦਾ ਪਿਆ ਆ ਤਾਂ ਜਿਹੜੇ ਦੂਸਰੇ ਘਰ ਦੀ ਔਰਤ ਹੁੰਦੀ ਸੀ ਉਹ ਆ ਕੇ ਫਟਾਫਟ ਕੰਮ ਨਾਲ ਹੱਥ ਵਟਾ ਦਿੰਦੀ। ਪਰ ਹੁਣ ਹੁਣ ਤਾਂ ਘਰਾਂ ਦੇ ਵਿੱਚ ਕਹਿ ਲਓ ਕੰਮ ਕਰਨ ਵਾਲੀਆਂ ਆਉਂਦੀਆਂ ਨੇ ਕੰਮ ਕਰਨ ਵਾਸਤੇ। ਹੁਣ ਤਾਂ ਘਰਾਂ ਦੇ ਵਿੱਚ ਪੋਚਿਆਂ ਵਾਲੀਆਂ ਅੱਡ, ਝਾੜੂਆਂ ਵਾਲੀਆਂ ਅੱਡ ਆਉਂਦੀਆਂ ਨੇ ਤੇ ਭਾਂਡਿਆਂ ਵਾਲੀਆਂ ਅੱਡ। ਇੱਥੇ ਤੱਕ ਕਈ ਘਰਾਂ ਦੇ ਵਿੱਚ ਤਾਂ ਰੋਟੀ ਪਕਾਉਣ ਵਾਲੀਆਂ ਵੀ ਲੱਗੀਆਂ ਹੋਈਆਂ ਨੇ। ਪਹਿਲਾਂ ਵੀ ਆਉਂਦੀਆਂ ਸੀ ਇਸ ਤਰ੍ਹਾਂ, ਬਜ਼ੁਰਗ ਸਾਡੇ ਦੱਸਦੇ ਨੇ ਵੀ ਪਹਿਲਾਂ ਵੀ, ਪਰ ਪਹਿਲਾਂ ਪੈਸੇ ਕੋਈ ਨਹੀਂ ਲੈਂਦਾ ਸੀ। ਪਹਿਲਾਂ ਇੱਕ ਦੂਜੇ ਦੀ ਹੈਲਪ ਕਰਾਉਂਦੀਆਂ ਸੀ, ਹੱਥ ਵਟਾਉਂਦੀਆਂ ਸੀ। ਜੇ ਕਿਸੇ ਦੇ ਖੇਤ ਦੇ ਵਿੱਚ ਮਤਲਬ ਕਹਿ ਲਓ ਵੀ ਕਾਮੇ ਲੱਗੇ ਹੁੰਦੇ ਸੀ, ਕਿਸਾਨ ਲੱਗੇ ਹੁੰਦੇ ਸੀ ਫਸਲ ਬੀਜਣ ਲਈ, ਕਟਾਈ ਕਰਨ ਲਈ, ਤਾਂ ਮਤਲਬ ਇੱਕ ਦੂਜੇ ਦੀਆਂ ਜਿਹੜੀਆਂ ਔਰਤਾਂ ਹੀ ਇਕੱਠੀਆਂ, ਪਹਿਲਾਂ ਤਾਂ ਪਰਿਵਾਰ ਇਹ ਬਹੁਤ ਵੱਡੇ ਵੱਡੇ ਹੁੰਦੇ ਸੀ ਵੀ ਲੋੜ ਹੀ ਨਹੀਂ ਪੈਂਦੀ ਸੀ। ਜੇ ਕਿਤੇ ਲੋੜ ਪੈਂਦੀ ਸੀ ਤਾਂ ਉਹ ਬਾਰੀ ਵੱਟਾ ਕਰ ਲੈਂਦੇ ਸੀ ਵੀ ਚਲੋ ਅੱਜ ਮੇਰੇ ਘਰ ਦੇ ਵਿੱਚ ਜਿਹੜੇ ਹੈਗੇ ਨੇ ਮੇਰੇ ਖੇਤਾਂ 'ਚ ਕਾਮੇ ਲੱਗੇ ਹੋਏ ਨੇ, ਅੱਜ ਤੂੰ ਮੇਰੇ ਘਰੇ ਰੋਟੀ ਬਣਵਾ ਦੇ ਜਾਂ ਫਿਰ ਕੱਲ੍ਹ ਮੈਂ ਤੇਰੇ ਘਰੇ ਬਣਵਾ ਦਾਂਗੀ। ਮਤਲਬ ਇਸ ਤਰ੍ਹਾਂ ਦੇ ਜਿਹੜਾ ਅੱਟੇ ਵੱਟੇ ਕਰ ਲੈਂਦੀਆਂ ਹੁੰਦੀਆਂ ਸੀ। ਪਰ ਹੁਣ ਪਰ ਜੇ ਹੁਣ ਕੁੜੀ ਆਪਣੇ ਸਹੁਰਿਆਂ ਤੋਂ ਪੇਕੇ ਚਲੀ ਜਾਵੇ ਦੋ ਦਿਨ ਰਹਿਣ ਲਈ, ਉਹ ਆਪਣੀ ਚਾਹ ਤੱਕ ਨਹੀਂ ਬਣਾ ਕੇ ਪੀਂਦੀ। ਉਹ ਕਹਿੰਦੀ ਆ ਵੀ ਨਹੀਂ, ਮੈਂ ਪੇਕੇ ਆਈ ਹਾਂ, ਮੈਂ ਪੂਰੀ ਰੈਸਟ ਕਰਨੀ ਆ, ਹੱਸਣਾ ਖੇਡਣਾ ਆ, ਫੋਨ ਚਲਾਉਣਾ ਆ, ਪਰ ਜੇ ਗੱਲ ਕਰੀਏ ਵੀ ਕੰਮ ਦੀ, ਕੰਮ ਨਹੀਂ ਮੈਂ ਕਰਾਉਣਾ, ਹੱਥ ਨਹੀਂ ਮੈਂ ਵਟਾਉਣਾ ਹੈਗਾ, ਕਿਉਂਕਿ ਮੈਂ ਸਹੁਰਿਆਂ ਦੇ ਘਰੇ ਕਰਕੇ ਹੀ ਆਈ ਹਾਂ ਤੇ ਫਿਰ ਮੈਨੂੰ ਪੇਕੇ ਘਰੇ ਆਉਣ ਦਾ ਕੀ ਫਾਇਦਾ ਹੋਇਆ। ਮਤਲਬ ਇੱਦਾਂ ਦੇ ਜਿਹੜੇ ਹੁਣ ਵਿਚਾਰ ਜਿਹੜੇ ਹੈਗੇ ਨੇ ਇੱਦਾਂ ਬਦਲ ਚੁੱਕੇ ਨੇ, ਮਾਹੌਲ ਦੇ ਨਾਲ ਨਾਲ ਜਿਹੜੇ ਵਿਚਾਰ ਵੀ ਬਦਲ ਚੁੱਕੇ ਨੇ। ਬਾਕੀ ਹੁਣ ਦੀਆਂ ਜਿਹੜੀਆਂ ਕੁੜੀਆਂ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਬਹੁਤ ਜ਼ਿਆਦਾ ਪੜ੍ਹੀਆਂ ਲਿਖੀਆਂ ਨੇ, ਬਹੁਤ ਵਧੀਆ ਪੋਸਟਾਂ 'ਤੇ ਕੰਮ ਕਰ ਰਹੀਆਂ ਨੇ, ਬਹੁਤ ਚੰਗੀਆਂ ਨੇ। ਜਿਹੜੀਆਂ ਹੁਣ ਦੀਆਂ ਕੁੜੀਆਂ ਨੂੰ ਆਜ਼ਾਦੀ ਮਿਲੀ ਹੈ ਅਤੇ ਨਾਲ ਨਾਲ ਉਹਨਾਂ ਦਾ ਸਮਝਦਾਰੀ ਇੰਨੀ ਕੁ ਆ ਵੀ ਆਪਾਂ ਇਹ ਨਹੀਂ ਕਿਸੇ ਵੀ ਧੀ ਭੈਣ ਨੂੰ, ਮੁਟਿਆਰ ਨੂੰ ਮਾੜਾ ਨਹੀਂ ਕਹਿ ਰਹੇ, ਪਰ ਆਪਾਂ ਸਿਰਫ ਸਮੇਂ ਦੀ ਗੱਲ ਕਰ ਰਹੇ ਹਾਂ ਕਿ ਜਿਹੜਾ ਪਿਛਲਾ ਸਮਾਂ ਹੁੰਦਾ ਸੀ ਉਹ ਅੱਜ ਦੇ ਸਮੇਂ ਦੇ ਮੁਕਾਬਲੇ ਚੰਗਾ ਸੀ ਜਾਂ ਮਾੜਾ ਸੀ। ਤੁਸੀਂ ਵੀ ਬਾਕੀ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਤੇ ਬਾਕੀ ਜੇ ਆਪਾਂ ਫਿਰ ਉਹੀ ਗੱਲ ਕਰੀਏ ਵੀ ਜਿਹੜੀਆਂ ਪਿੰਡ ਦੀਆਂ ਔਰਤਾਂ ਹੁੰਦੀਆਂ ਸੀਗੀਆਂ, ਜੇ ਇੱਕ ਗੋਹਾ ਪੱਥਣ ਲੱਗਦੀ ਤਾਂ ਦਸ ਜਣੀਆਂ ਹੋਰ ਉਹਦਾ ਜਿਹੜਾ ਗੋਹੇ ਦਾ ਢੇਰ ਸੀ ਉਹ ਨਾਲ ਪਾਥੀਆਂ ਪਥਾ ਕੇ ਗੋਹੇ ਦਾ ਢੇਰ ਖਤਮ ਕਰ ਦਿੰਦੀਆਂ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਸੀ ਵੀ ਇਹਦੇ ਘਰ ਦੇ ਵਿੱਚ ਦੋ ਜਣੀਆਂ ਨੇ ਤੇ ਇਹ ਕਦੋਂ ਤੱਕ ਇਹ ਕੰਮ ਨਿਬੇੜਨਗੀਆਂ, ਤੇ ਮੈਨੂੰ ਵੀ ਲੋੜ ਆ, ਮੈਂ ਵੀ ਮੇਰਾ ਵੀ ਗੋਹਾ ਪੱਥਣ ਵਾਲਾ ਪਿਆ। ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਸਾਡੇ ਪਿੰਡਾਂ ਦੀਆਂ ਸੁਹਾਣੀਆਂ ਸੀ, ਉਹਨਾਂ ਦੀ ਸੋਚ ਇੰਨੀ ਵਧੀਆ ਹੁੰਦੀ ਸੀ, ਰਲ ਮਿਲ ਕੇ ਰਹਿੰਦੀਆਂ ਸੀ ਤੇ ਰਲ ਮਿਲ ਕੇ ਰਹਿਣ ਦੇ ਨਾਲ ਨਾਲ ਜੇ ਸ਼ਾਮ ਨੂੰ ਕਿਸੇ ਇੱਕ ਦੇ ਘਰੇ ਸਾਗ ਬਣਦਾ ਤਾਂ ਜੇ ਦੂਜੀ ਦਾ ਦਿਲ ਕਰਦਾ ਹੁੰਦਾ ਤਾਂ ਕੌਲੀ ਉੱਧਰ ਕੌਲੀ ਉੱਧਰ ਵੀ ਚਲੀ ਜਾਂਦੀ। ਕੌਲੀ ਨਹੀਂ ਉਹਨਾਂ ਟਾਈਮਾਂ 'ਤੇ ਡੋਂਗੇ ਜਾਂਦੇ ਹੁੰਦੇ ਸੀ। ਜੇਕਰ ਕਿਸੇ ਦੇ ਘਰੇ ਆਟਾ ਖਤਮ ਹੋ ਜਾਣਾ ਤਾਂ ਜਿਵੇਂ ਹੀ ਆਟਾ ਜਿਹੜਾ ਹੈਗਾ ਉਹਨਾਂ ਨੇ ਇੱਕ ਭਾਂਡਾ ਰੱਖਿਆ ਹੋਣਾ, ਬਰਤਨ ਵੀ, ਉਹਦੇ ਵਿੱਚ ਆਟਾ ਪਵਾ ਕੇ ਲੈ ਕੇ ਆਉਣਾ, ਤਾਂ ਉਵੇਂ ਹੀ ਉਹਨਾਂ ਨੇ ਉਹ ਆਟਾ ਵਾਪਸ ਵੀ ਕਰਿਆ ਆਉਣਾ। ਕਈ ਇੱਦਾਂ ਦੀਆਂ ਵੀ ਗੱਲਾਂ ਹੁੰਦੀਆਂ ਸੀ। ਪਰ ਇਹ ਤੇ ਬਾਕੀ ਜੇ ਗੱਲ ਕਰੀਏ ਅੱਜ ਦੀ, ਅੱਜ ਤਾਂ ਇੱਦਾਂ ਦਾ ਕੁਛ ਵੀ ਨਹੀਂ ਹੁੰਦਾ, ਨਾ ਕੋਈ ਕਿਸੇ ਦੇ ਘਰੇ ਚਾਹ ਪੱਤੀ ਲੈਣ ਜਾਂਦਾ, ਨਾ ਕੋਈ ਚੀਨੀ ਲੈਣ ਜਾਂਦਾ। ਸੋ ਮੈਨੂੰ ਲੱਗਦਾ ਅੱਜ ਦਾ ਜਿਹੜਾ ਹੈਗਾ ਪ੍ਰੋਗਰਾਮ ਆ ਉਹ ਬਹੁਤ ਲੰਬਾ ਹੋ ਗਿਆ ਆ, ਤੇ ਜ਼ਿਆਦਾ ਲੰਬਾ ਨਾ ਕਰਦੇ ਹੋਏ ਆਪਾਂ ਫਿਰ ਦੁਬਾਰਾ ਕਿਸੇ ਇਸੇ ਲੜੀ ਨੂੰ ਲੜੀ ਨੂੰ ਇਸੇ ਨੂੰ ਅੱਗੇ ਵਧਾਉਂਦੇ ਹੋਏ ਫਿਰ ਤੇ ਤੁਹਾਡਾ ਰੂਬਰੂ ਹੋਵਾਂਗੇ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।